ਮਾਤਾ, ਮੇਰੀ ਗੱਲ ਸੁਣੋ।
ਹੂੰ।
ਪੈਨਸ਼ਨ ਲੈਣ ਅੱਜ ਜਾਣਾ ਪੈਣਾ ਆ ਤੇ ਕੱਲ੍ਹ ਨੂੰ ਪਹਿਲੀ ਆ ਨਾ, ਅੱਗੇ ਤਾਂ ਪਹਿਲੀ ਨੂੰ ਮਿਲਦੀ ਆ।
ਅੱਛਾ। ਹੂੰ। ਆਹੋ।
ਤੇ ਕੱਲ੍ਹ ਨੂੰ ਮਾਤਾ ਹੈਗਾ ਐਤਵਾਰ ਤੇ ਪਰਸੋਂ ਨੂੰ ਪਤਾ ਨਹੀਂ ਕੋਈ ਸਰਕਾਰੀ ਛੁੱਟੀ ਆ, 2 ਦਿਨ ਲਈ ਬੈਂਕ ਬੰਦ ਹੋ ਜਾਣਾ ਆ।
ਹੂੰ। ਅੱਛਾ।
ਮੈਂ ਕਹਿੰਦਾ ਤੁਸੀਂ ਇਦਾਂ ਕਰੋ, ਮੇਰੇ ਨਾਲ ਚੱਲ ਚਲੋ, ਆਪਾਂ ਪੈਨਸ਼ਨ ਲੈ ਕੇ ਆ ਜਾਂਦੇ ਆ, ਫਿਰ ਤੁਸੀਂ ਬਾਅਦ ਦੇ ਵਿੱਚ ਚੱਲ ਜਾਇਓ ਸ਼ਿੰਦੇ ਵੱਲ ਨੂੰ।
ਹੂੰ। ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਤੂੰ ਛਿੰਦੇ ਨੂੰ ਫੋਨ ਕਰ ਦੇ, ਹੁਣ ਉਹ ਆ ਜਾਵੇ, ਉਹ ਲੈ ਜਾਵੇ ਮੈਨੂੰ, ਨਾਲ ਹੀ ਪੈਨਸ਼ਨ ਲੈ ਜਾਵੇ।
ਤੇ ਇਦਾਂ ਕਰ ਲੈਂਦੇ ਆ, ਸਾਨੂੰ ਕਾਹਦਾ ਇਤਰਾਜ਼ ਆ? ਆਪਾਂ ਸ਼ਿੰਦੇ ਨੂੰ ਫੋਨ ਕਰ ਲੈਂਦੇ ਆ।
ਆਹੋ। ਹਾਂ, ਕੀ ਹੁਣ ਵਾਰੀ ਉਹਦੀ ਆ ਨਾ ਪੈਨਸ਼ਨ ਦੀ।
ਮੈਂ ਤਾਂ ਕਹਿੰਦਾ, ਮੈਂ ਤਾਂ ਤੁਹਾਨੂੰ ਜਿੱਦਾਂ ਵੀ ਤੁਸੀਂ ਕਹੋ ਆਪਾਂ ਉਦਾਂ ਹੀ ਕਰਨੇ ਨੂੰ ਤਿਆਰ ਆ।
ਹਾਂ। ਹਾਂ।
ਮੈਂ ਫੋਨ ਕਰਨ ਲੱਗਾ ਸ਼ਿੰਦੇ ਨੂੰ।
ਹੂੰ।
ਬੈਲ ਜਾਂਦੀ ਆ, ਚੁੱਕਦੇ ਨਹੀਂ।
ਅੱਛਾ।
ਨਹੀਂ ਚੱਕਣਾ, ਕੀ ਪਤਾ ਕਿੱਧਰ ਆ, ਕੱਟ ਦੋ।
ਕਸੀਗਾ ਨੂੰ ਕੱਟਣਾ, ਦੇਖ ਲੈਣੇ, ਸ਼ਾਇਦ ਚੁੱਕ ਲੈਣ।
ਆ ਲੈ, Pamma ਫੋਨ ਕਰਨ ਲੱਗ ਪਿਆ ਇੱਕ ਦਿਨ ਪਹਿਲੇ।
ਰਹਿਣ ਦੋ, ਫੋਨ ਨਹੀਂ ਚੱਕਣਾ। ਅੱਜ 31 ਤਰੀਕ ਵਾ, ਕਹਿੰਦਾ ਹੋਣਾ ਲੈ ਜਾਣਾ ਆ ਕੇ। ਰਹਿਣ ਦੇ, ਫੋਨ ਨਹੀਂ ਚੱਕਣਾ।
ਓਏ ਦੇਖ ਤਾਂ ਲਵਾਂ ਕੀ ਕਹਿੰਦਾ।
ਜਾਂ ਨਹੀਂ ਚੱਕਣਾ ਫੇਰ ਕਿਆ ਦੇਖ ਲਵਾਂ?
ਇੱਕ ਤਾਂ ਤੇਰਾ ਨਹੀਂ ਪਤਾ ਲੱਗਦਾ ਹੈਗਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ।
ਲੈ ਪੂਜਾ ਨੂੰ ਵੀ ਲਾ ਕੇ ਦੇਖ ਲਵਾਂ ਮਾਤਾ ਇੱਕ ਵਾਰੀ, ਸ਼ਿੰਦੇ ਨੇ ਨਹੀਂ ਚੱਕਿਆ।
ਹਾਂ ਹਾਂ, ਲਾ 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 ਲਾ।
ਸ਼ਿੰਦੇ ਨਹੀਂ ਚੱਕਿਆ, ਪੂਜਾ ਨੂੰ ਕਰ, ਕਿਉਂ ਕਰਨਾ ਸੀ ਪੂਜਾ ਨੂੰ?
ਦੱਸ ਕਿਉਂ? ਦੋਨਾਂ ਨੂੰ ਕਰ ਲੈਂਦੇ ਆ, ਜਿਹੜਾ ਇੱਕ ਨਾ ਚੱਕੂ ਦੂਆ ਚੱਕੂਗਾ, ਵੀ ਆ ਕੇ ਮਾਤਾ ਨੂੰ ਲੈ ਜਾਓ, ਨਾਲੇ ਭਾਈ ਪੈਨਸ਼ਨ ਲਿਆਓ ਜਾ ਕੇ।
ਆਹੋ।
ਲੈ ਆ ਹੁਣ ਮੇਰੇ ਵਾਲੇ ਤੇ ਕਰਨ ਲੱਗ ਗਿਆ। ਨਹੀਂ ਨਹੀਂ ਚੱਕਣਾ।
ਉਹ ਚੱਕ ਲੈਣ ਦੇ। ਉਹ ਕੋਈ ਗੱਲ ਹੋਊਗੀ।
ਮੇਰੀ ਗੱਲ ਇੱਕ ਸੁਣ ਲਓ, ਕੱਲ ਨੂੰ ਸਵੇਰ ਨੂੰ ਜਾਇਓ, ਨਾਲੇ ਮਾਤਾ ਨੂੰ ਪੈਨਸ਼ਨ ਲੈ ਕਢਾ ਕੇ ਲੈ ਕੇ ਫੇਰ ਆਇਓ, ਹੁਣ ਨਹੀਂ ਜਾਣਾ।
ਹਾਂ।
ਉਹ ਖਰੇ ਘਰ ਹੈਗੇ ਵੀ ਕਿ ਨਹੀਂ ਜਿਹੜੇ ਚੱਕਦੇ ਨਹੀਂ।
ਮਾਤਾ ਲਓ, ਨਹੀਂ ਚੱਕਿਆ।
ਉਹਨੇ ਵੀ ਨਹੀਂ ਚੱਕਿਆ।
ਫਿਰ ਏਦਾਂ ਕਰੋ, ਦੇਖੋ ਫਿਰ ਲੇਟ ਨਾ ਹੋਵੋ, ਚੱਲ ਚਲੋ ਆਪਾਂ ਪੈਨਸ਼ਨ ਲੈ ਆਉਂਦੇ ਆ ਤੇ ਲਿਆ ਕੇ ਫਿਰ ਮੁੜ ਕੇ ਜੇ ਉਹਦਾ ਫੋਨ ਆ ਗਿਆ ਠੀਕ ਵਾ, ਨਹੀਂ ਆਊਗਾ ਤਾਂ ਫਿਰ ਦੇਖ ਲਵਾਂਗੇ ਜਿੱਦਾਂ ਵੀ ਹੋਊਗੀ, ਜਾਂ ਮੈਂ ਛੱਡ ਆਊਂਗਾ ਤੁਹਾਨੂੰ।
ਉਹ ਮੈਂ ਤਾਂ ਤਾਂ ਕਹਿੰਦੀ ਸੀ, ਮੈਂ ਕਿਹਾ ਤੁਹਾਡਾ ਫੇਰ ਮੁੜ ਕੇ ਕਲੇਸ਼ ਨਾ ਹੋਵੇ ਵੀ ਫੇਰ।
ਨਹੀਂ ਮੰਮੀ, ਮੇਰੇ ਵੱਲੋਂ ਤਾਂ ਮਾਤਾ ਕੋਈ ਕਲੇਸ਼ ਨਹੀਂ ਹੈਗਾ।
ਆਹੋ।
ਮੈਂ ਤਾਂ ਮਾਤਾ ਦੀ ਕਾਪੀ ਦੇ ਬੈਂਕ ਦੀ ਜਾ ਲੈ ਆਈਏ।
ਜਦ ਹੁਣ ਉਹ ਹੀ ਨਹੀਂ ਫੋਨ ਚੱਕਦੇ ਤਾਂ ਫੇਰ ਹੁਣ।
ਹੁਣ ਨਹੀਂ ਫੋਨ ਚੱਕਦੇ, ਮੈਂ ਤਾਂ ਤੁਹਾਡੇ ਸਾਹਮਣੇ ਲਾ ਲਿਆ ਦੋਨਾਂ ਹੀ ਵਾਰੀ, ਦੋਨਾਂ ਨੂੰ ਲਾ ਲਿਆ।
ਹੂੰ। ਹੂੰ।
ਹੱਦ ਹੋਈ ਆ, ਉਹ ਸਿਆਣਾ ਬਣਦਾ ਆਪਣੇ ਆਪ ਨੂੰ।
ਪੂਜਾ, ਦੇਖ ਤਾਂ ਲੈਣ ਦੇ, ਕੁਝ ਕਹਿਣਾ ਹੋਊਗਾ ਉਹਨੇ।
ਇਹੀ ਕਹਿਣਾ ਕਿ ਮਾਤਾ ਨੂੰ ਲੈ ਜਾਓ ਆ ਕੇ। ਮੇਰੀ ਗੱਲ ਇੱਕ ਸੁਣ ਲਓ, ਸਮਝਦੇ ਕਿਉਂ ਨਹੀਂ ਗੱਲ ਨੂੰ ਤੁਸੀਂ? ਕੱਲ ਨੂੰ ਨਾਲੇ ਪੈਨਸ਼ਨ ਲੈ ਆਇਓ ਮਾਤਾ ਨੂੰ ਨਾਲ ਲੈ ਕੇ।
ਚੱਲ ਭਰਾਵਾ, ਜਿੱਦਾਂ ਮਰਜ਼ੀ ਕਰ। ਹਾਂ।
ਮਾਤਾ ਚੱਲੀਏ ਫਿਰ, ਲਿਆ ਨਿੰਦਰ ਕਾਪੀ ਦੇ।
ਚਲੋ।
ਐਦਾਂ ਕਰਿਓ, ਇਹ ਆਂਦੇ ਹੋਏ ਮੇਰੀ ਦਵਾਈ ਲੈ ਆਇਓ।
ਹੂੰ। ਯਾਰ ਫਿਰ ਤੂੰ ਹੀ ਲੈ ਜਾ ਮਾਤਾ ਨੂੰ ਨਾਲ, ਨਾਲੇ ਆਪਣੀ ਦਵਾ ਲੈ ਆਵੀਂ। ਫੜ, ਸੁਣ ਮੇਰੀ ਗੱਲ, ਨਾਲੇ ਆਪਣੀ ਦਵਾ ਲੈ ਆਵੀਂ, ਮਾਤਾ ਨੂੰ ਉੱਥੇ ਲਾ ਦੇਵੀਂ, ਮਾਤਾ ਪੈਨਸ਼ਨ ਲੈ ਲਊਗੀ, ਤੂੰ ਦਵਾ ਲੈ ਕੇ ਆ ਜਾਵੀਂ। ਮੈਂ ਜਦ ਤੇ ਆਪਣੇ ਕੰਮ ਕਰ ਲਵਾਂ, ਫਿਰ ਦੋ ਦੋ ਨੇ ਕਾਹਤੇ ਟਾਈਮ ਖਰਾਬ ਕਰਨਾ? ਮੁੜ ਕੇ ਫਿਰ ਤੂੰ ਘੜੀ ਕੁ ਨੂੰ ਜਾਊਂਗੀ ਵੀ ਚੱਲ ਆ ਜਾ ਹੁਣ ਦਵਾ ਲੈ ਆਈਏ।
ਫੇਰ ਮੇਰੀ ਗੱਲ ਸੁਣ, ਇਹਨੂੰ ਪੈਸੇ ਦੇ ਕੇ ਤੋਰੀ ਦਵਾਈ ਦੇ।
ਲੈ ਉਹ ਮਾਤਾ, ਮੈਂ ਲੈ ਕੇ ਚੱਲੀ ਆ, ਤੂੰ ਨਾ ਫਿਕਰ ਕਰ।
ਆ ਫੇਰ ਮੈਨੂੰ ਨਾ ਕਹੀਂ ਉੱਥੇ ਜਾ ਕੇ।
ਮੈਂ ਨੀ ਤੇਰੇ 40,000 ਚ ਲੈਂਦੀ, ਲੈ ਜਾਈਂ ਤੂੰ ਇਕੱਠਾ 40,000 ਰੁਪਇਆ ਦੇ ਦੇਈਂ ਉਹਨਾਂ ਨੂੰ ਲਿਜਾ ਕੇ, ਤੈਨੂੰ ਜਿਹੜੀ ਜ਼ਿਆਦਾ ਟੈਨਸ਼ਨ ਪਈ ਓ ਆ।
ਉਹ ਕੋਈ ਗੱਲ ਨਹੀਂ, ਹੁਣ ਉਹਨਾਂ ਨੇ ਵੀ ਲੈਣੀ ਆ, ਪਹਿਲਾਂ ਤੁਸੀਂ ਵਰਤ ਲਏ, ਹੁਣ ਉਹਨਾਂ ਨੇ ਵੀ ਤਾਂ ਲੈਣੇ ਹੀ ਆ।
ਫਿਰ ਮਾਤਾ, ਦਵਾਈ ਦਾ ਤੈਨੂੰ ਕਾਹਦੇ ਟੈਨਸ਼ਨ ਪੈ ਗਈ? ਮੈਂ ਨੀ ਤੇਰੇ ਤੋਂ ਲੈਂਦੀ, ਲੈ ਕੇ ਤੁਰ ਜਾਊਂਗੀ ਮੈਂ ਆਪਣੇ।
ਬਸ ਫੇਰ ਠੀਕ ਆ।
ਚੱਲ ਕੋਈ ਗੱਲ ਨਹੀਂ ਆ।
ਪਏ ਆ ਸਕੂਟਰੀ 'ਚ ਪੈਸੇ?
ਆਹੋ, ਆ ਲੈ ਫੜ, ਆਪਣਾ ਮੋਬਾਈਲ ਲੈ ਜਾ, ਲੈ ਫੜ ਤੇ ਜਾ, ਪੈਸੇ ਹੈਗੇ ਆ।
ਟਾਈਮ ਕਿੰਨਾ ਕੁ ਹੋ ਗਿਆ? ਬੈਂਕ ਬੰਦ ਵੀ ਨਾ ਹੋ ਜਾਵੇ।
ਲੈ, ਐਨੀ ਛੇਤੀ ਬੰਦ ਹੋ ਜਾਣੇ ਆ ਬੈਂਕ? ਹੁਣ ਤਾਂ ਬਹੁਤ ਫਿਕਰ ਆ ਬੈਂਕ ਨਾ ਬੰਦ ਹੋ ਜਾਣ, ਪਤਾ ਉਧਰ ਨੂੰ ਲੈ ਕੇ ਜਾਣਾ 40,000 ਰੁਪਈਆ।
ਲੈ ਮਾਤਾ, ਪੂਰੀ ਪੈਨਸ਼ਨ ਦੇ ਦੇਵੀਂ ਤੂੰ ਵੀ ਸ਼ਿੰਦੇ ਨੂੰ, ਉਹ ਵੀ ਤੇਰਾ ਪੁੱਤ ਉਡੀਕਦਾ ਹੋਣਾ ਮਾਤਾ ਦੀ ਪੈਨਸ਼ਨ ਨੂੰ। ਪਹਿਲਾਂ ਫੋਨ ਕਰ ਦੇਵਾਂ, ਅਗਲੇ ਤਿਆਰ ਰਹਿਣਗੇ। ਹੈਲੋ, ਹਾਂ ਬਈ, ਕਿੱਦਾਂ ਬਈ, ਤਿਆਰ ਆ ਤੁਸੀਂ? ਠੀਕ ਆ, ਤਿਆਰ ਰਹਿਓ ਬਸ, ਵੱਧ ਤੋਂ ਵੱਧ ਅੱਧਾ ਘੰਟਾ, ਹੋਰ ਕਿੰਨਾ ਕੁ? ਹਾਂ ਹਾਂ, ਉੱਥੇ ਹੀ ਉੱਥੇ ਹੀ। ਓਕੇ ਓਕੇ ਓਕੇ, ਚਲੋ ਫਿਰ ਨਿਕਲੋ, ਫਿਰ ਨਿਕਲੋ। ਓਕੇ। ਲੈ ਲੈ ਲਾ ਮਾਤਾ ਪੈਨਸ਼ਨ ਤੂੰ ਤਾਂ।
ਉੱਤਰ ਜਾ ਮਾਤਾ।
ਘਰ ਨੂੰ ਨਹੀਂ ਜਾਣਾ?
ਨਹੀਂ, ਮੈਂ ਨਹੀਂ ਘਰ ਨੂੰ ਜਾਣਾ ਹੈਗਾ। ਆ ਸ਼ਾਰਟਕਟ ਇੱਧਰੋਂ ਵਿੱਚ ਹੀ ਚੱਲ ਜਾ, ਮੈਂ ਉਹਦੇ ਘਰ ਨੂੰ ਕੀ ਕਰਨ ਜਾਣਾ ਆ? ਤੁਰ ਕੇ ਚੱਲ ਜਾ ਤੂੰ ਆਪੇ ਹੀ।
ਆ ਜਾਂਦੀ ਹੁਣ, ਚਾਰ ਪੈਰ ਸੀ, ਇੰਨੀ ਗਰਮੀ ਆ ਉੱਤੋਂ, ਹੁਣ ਮੈਂ ਤੁਰ ਕੇ ਜਾਵਾਂ?
ਲੈ, ਤੁਰ ਕੇ ਨੂੰ ਮਾਤਾ ਕੀ ਹੋਇਆ, ਕੀ ਗੱਲ, ਲੱਤਾਂ ਨਹੀਂ ਚੱਲਦੀਆਂ? ਚੱਲ ਜਾ, ਮੈਂ ਨਹੀਂ ਜਾਣਾ ਹੈਗਾ। ਇੱਕ ਵਾਰ ਨਹੀਂ ਪਤਾ ਲੱਗਦਾ ਕਿ ਮੈਂ ਉਹਦੇ ਘਰ ਨਹੀਂ ਜਾਣਾ? ਚੱਲ ਜਾ ਤੁਰ ਕੇ ਹੁਣ,
ਚੱਲ ਤੇਰੀ ਮਰਜ਼ੀ, ਤਾਂ ਫਿਰ ਚੱਲੀ ਜਾਣਾ।
ਮੈਂ ਨਹੀਂ ਜਾਣਾ। ਆਹੋ, ਚੱਲ ਜਾ, ਚੱਲ ਜਾ ਤੁਰ ਕੇ। ਹਾਂ ਦੇ ਹੱਥ ਨੇੜੇ ਹੀ ਆ ਹੁਣ, ਇੰਨਾ ਵੀ ਨਹੀਂ ਤੁਰ ਹੁੰਦਾ ਹੈਗਾ। ਮਾਤਾ, ਤੂੰ ਇੰਨਾ ਸ਼ੁਕਰ ਕਰ ਪਈ ਅਸੀਂ ਤੈਨੂੰ ਜਾ ਕੇ ਨਾਲ ਪੈਨਸ਼ਨ ਦਵਾ ਲਿਆਂਦੀ। ਅਗਲਿਆਂ ਦੀ ਵਾਰੀ ਸੀ, ਉਹਨਾਂ ਨੇ ਦਵਾਣੀ ਸੀ ਤੈਨੂੰ ਪੈਨਸ਼ਨ, ਨਾ ਕਿ ਅਸੀਂ ਤੇ ਅਸੀਂ ਨਾਲ ਲੈ ਕੇ ਜਾਣਾ ਸੀ। ਉਹਨਾਂ ਨੇ ਤਾਂ ਫੋਨ ਨਹੀਂ ਚੱਕਿਆ ਅਗਲਿਆਂ ਨੇ। ਜਾ ਮਾਤਾ ਜਾ, ਦੇ ਦੇ ਪੈਨਸ਼ਨ ਉਹਨਾਂ ਨੂੰ ਜਾ ਕੇ।
ਹਾਏ ਹਾਏ, ਚੋਰ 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 ਚੋਰ, ਅਬ ਲੈ ਗਿਆ ਮੇਰੇ ਪੈਸੇ, ਖੋਹ ਕੇ ਲੈ ਗਿਆ। ਆ ਫੜਿਓ ਫੜਿਓ, ਕੋਈ ਹੈਗਾ ਲਾਗੇ? ਕੋਈ ਹੈਗਾ? ਆਇਓ ਆਇਓ, ਭੱਜ ਕੇ ਆਇਓ। ਉਹ ਮੇਰੇ ਪੈਸੇ ਲੈ ਗਿਆ, ਮੇਰੀ ਪੈਨਸ਼ਨ ਮੈਨੂੰ ਮਿਲੀ ਸੀ, ਉਹ ਲੈ ਗਿਆ ਖੋਹ ਕੇ। ਹੁਣ ਮੈਂ ਕਿੱਧਰ ਨੂੰ ਜਾਵਾਂ? ਕੋਈ ਹੈ ਹੀ ਨਹੀਂ ਇੱਥੇ। ਹਾਏ, ਹੁਣ ਮੈਂ ਕੀ ਕਰਾਂ? ਹਾਏ, ਹੁਣ ਮੈਂ ਕੀ ਕਰਾਂ? ਓ ਹੋ ਹੋ ਹੋ, ਮੈਂ ਤਾਂ ਲੱਗੀ ਡਿੱਗਣ, ਮੈਨੂੰ ਤਾਂ ਚੱਕਰ ਆ ਗਿਆ। ਓ ਹੋ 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 ਹੋ, ਹਾਏ, 40,000 ਰੁਪਈਆ ਥੋੜਾ ਨਾ ਥਿੱਕੜਾ। ਹੁਣ ਮੈਂ ਕੀ ਕਰਾਂ? ਹੁਣ ਮੈਂ ਕਿਹੜਾ ਬਹਾਨਾ ਮਾਰੂੰਗੀ? ਉਹ ਤਾਂ ਮੈਨੂੰ ਅੱਗੇ ਨਾ ਝੱਲਦੇ, ਜਾਂ ਪੈਨਸ਼ਨ ਲੈਂਦੇ ਤਾਂ ਨਹੀਂ ਮੈਨੂੰ ਝੱਲਦੇ। ਹੁਣ ਉਹ ਖੋਹ ਕੇ ਲੈ ਗਿਆ ਸਾਰਖ ਰਹੀ ਥੋੜੇ ਨਾ ਬਹੁਤੇ। ਹੁਣ ਮੈਂ ਕੀ ਕਰਾਂ? ਹੁਣ ਉਹਨਾਂ ਨੂੰ ਕੀ ਦੱਸੂਗੀ? ਉਹਨਾਂ ਨੇ ਤਾਂ ਮੈਨੂੰ ਘਰ ਨਹੀਂ ਵੜਨ ਦੇਣਾ। ਕੀ ਕਰਾਂ ਮੈਂ? ਹੈਂ, ਮਾੜੀ ਕਿਸਮਤ ਮੇਰੀ। ਉਹਨੂੰ ਕਮਲੀ ਨੂੰ ਕਿਹਾ, ਮੈਂ ਕਿਹਾ ਮੈਨੂੰ ਘਰ ਛੱਡ ਆ, ਉਹ ਵੀ ਨਹੀਂ ਮੰਨੀ। ਐਡੀ ਜਿੱਦੀ ਪੱਕੀ ਆ, ਕਹਿੰਦੀ ਮੈਂ ਨਹੀਂ ਜਾਣਾ ਛਿੰਦੇ ਦੇ ਘਰ। ਹੈਂ, ਜੇ ਛੱਡ ਜਾਂਦੀ ਮੈਨੂੰ ਤਾਂ ਪੈਸੇ ਤਾਂ ਬਚ ਰਹਿੰਦੇ। ਐਦਾਂ ਕਰਦੀਆਂ। ਕੀ ਕਰਾਂ ਮੈਂ? ਕਿੱਧਰ ਨੂੰ ਜਾਵਾਂ ਹੁਣ ਮੈਂ? ਹੁਣ ਮੈਂ ਕੀ ਕਰਾਂ? ਹੁਣ ਮੈਂ ਕਿੱਥੇ ਜਾਵਾਂ? ਹੁਣ ਮੈਂ ਜਾ ਨਹੀਂ ਸਕਦੀ ਘਰ, ਮੈਂ ਕਿੱਦਾਂ ਜਾਵਾਂ ਹੁਣ? ਮੈਂ ਤਾਂ ਇੱਥੇ ਹੀ ਬਹਿ ਜਾਣਾ। ਮੈਂ ਕਿੱਦਾਂ ਜਾਵਾਂ? ਹੁਣ ਨਹੀਂ ਮੈਂ ਜਾ ਸਕਦੀ। ਕੀ ਕਰਾਂ ਮੈਂ? ਕਿੱਦਾਂ ਦਾ ਦਿਨ ਅੱਜ ਚੜ੍ਹਿਆ, ਦੱਸ। 40,000 ਰੁਪਈਆ ਖੋਹ ਕੇ ਲੈ ਗਿਆ, ਖਰੇ ਕਿੱਧਰ ਜਾ ਵੜਿਆ।
ਪਤਾ ਨਹੀਂ ਕਿੱਥੇ ਜਾ ਵੜਿਆ, ਕਿੱਧਰ।
ਮਾਤਾ ਕਿੱਦਾਂ ਬੈਠੇ ਇੱਥੇ?
ਪਤਾ ਨਹੀਂ ਕਿੱਧਰ ਨੂੰ ਗਿਆ, ਇੱਧਰ ਨੂੰ ਲੱਗਿਆ ਮੈਨੂੰ ਜਾਂ ਤਾਂ ਇੱਧਰ ਨੂੰ ਭੱਜ ਗਿਆ ਕਿਤੇ। ਹਾਂ, ਫੜਿਓ ਫੜਿਓ, ਪਤਾ ਨਹੀਂ ਕਿੱਧਰ ਗਿਆ।
ਮਾਤਾ ਜੀ, ਕੀ ਗੱਲ ਹੋ ਗਈ? ਤੁਸੀਂ ਇੱਥੇ ਬੈਠੇ ਪਰੇਸ਼ਾਨ ਜੇ?
ਕਾਕਾ, ਮੇਰੇ ਕੋਲੋਂ ਪੈਸੇ, ਮੈਂ ਪੈਨਸ਼ਨ ਲੈ ਕੇ ਇੱਥੇ ਪਤਾ ਨਹੀਂ ਕੋਈ ਚੋਰ ਮੇਰੇ ਕੋਲ ਮੁੰਡਾ ਜਿਹਾ ਸੀਗਾ, ਇੱਧਰ ਨੂੰ ਲੈ ਗਿਆ ਪਰਸ ਖੋਹ ਕੇ।
ਉਹ ਮਾਤਾ, ਮੇਰੀ ਗੱਲ ਤੋਂ ਘਰ 'ਚ ਹੈ ਨਹੀਂ ਤੇ ਕੋਈ ਨਾਲ ਲੈ ਕੇ ਤੁਰਨਾ ਸੀ ਕਿਸੇ ਨੂੰ?
ਪਤਾ ਨਾਲ ਲੈ ਕੇ ਪੁੱਤ, ਉਹ ਆਈ ਤਾਂ ਸੀ ਮੇਰੀ ਬਹੂ, ਉਹ ਕਹਿੰਦੀ ਮੈਨੂੰ ਕਾਹਲੀ ਆ, ਤੂੰ ਤੁਰ ਕੇ ਚਲੀ ਜਾ, ਨੇੜੇ ਤਾਂ ਹੈਗਾ ਘਰ। ਹੈਂ, ਮੈਂ ਬਥੇਰੇ ਤਰਲੇ ਉਹਦੇ ਕੀਤੇ ਵੀ ਮੈਨੂੰ ਘਰ ਨੂੰ ਲੈ ਜਾ, ਮੈਨੂੰ ਛੱਡਿਆ।
ਉਹ ਚੱਲ ਮਾਤਾ, ਕੋਈ ਨਹੀਂ। ਘਰ ਤੁਹਾਡਾ ਕਿੱਥੇ ਜੇ? ਕੋਈ ਪਰੇਸ਼ਾਨ, ਮੈਂ ਘਰ ਛੱਡਿਆ ਨਾ, ਦੱਸੋ ਘਰ ਕਿੱਥੇ ਕੁ ਤੁਹਾਡਾ?
ਹਾਂ, ਘਰ ਸਾਡਾ ਇੱਥੇ ਲਾਗੇ ਹੀ ਆ, ਲਾਗੇ ਹੀ ਆ।
ਦੱਸੋ, ਜੇ ਕੋਈ ਮੇਰੀ ਹੈਲਪ ਦੀ ਲੋੜ ਆ ਤਾਂ ਮੈਨੂੰ ਦੱਸੋ, ਮੈਂ ਕਰ ਲੈਣਾ।
ਹੈਲਪ ਤਾਂ ਪੁੱਤ ਫੇਰ ਹੁਣ ਪਤਾ ਨਹੀਂ ਉਹ ਕਿੱਧਰ ਚਲਾ ਗਿਆ, ਕਿੱਧਰ ਨਹੀਂ, ਜਾਂ ਤਾਂ ਵੀ ਮੈਨੂੰ ਹੁਣ ਘਰ ਛੱਡਿਆ।
ਉਹ ਮਾਤਾ, ਮੇਰੀ ਗੱਲ ਸੁਣ, ਤੇਰੀ ਜਾਨ ਬਚ ਗਈ। ਅਰੇ ਬਹਿ ਤਾਂ 10-10 ਰੁਪਈਆਂ ਦੀ ਖਾਤਰ ਤੇ ਬੰਦਾ ਮਾਰ ਕੇ ਰਾਹ ਪੈਂਦੇ ਆ ਪੈਸੇ। ਮਾਤਾ, ਆ ਜਾਊਗੇ। ਤੂੰ ਉੱਠ, ਚੱਲ ਕੋਈ ਨਹੀਂ ਮਾਤਾ, ਉੱਠ ਉੱਠ, ਚੱਲ ਤੂੰ ਹੋਰ ਕੋਈ ਨਹੀਂ, ਚੱਲ।
ਸੱਚੀ ਗੱਲ ਆ, ਸੱਚੀ ਗੱਲ ਆ, ਇਦਾਂ ਹੀ ਆ, ਮਾਰ ਕੇ ਸਿੱਟ ਜਾਂਦੇ ਆ ਬੰਦੇ ਨੂੰ। ਹਾਏ, ਖਰੇ ਕਿੱਧਰ ਚਲਾ ਗਿਆ, ਮੈਨੂੰ ਤਾਂ ਹੁਣ ਮੁੰਡੇ ਨੇ ਘਰ ਨਹੀਂ ਵੜਨ ਦੇਣਾ ਮੈਨੂੰ।
ਕੋਈ ਨਹੀਂ ਮਾਤਾ, ਘਬਰਾ ਨਾ। ਉਹ ਮਾਤਾ, ਕੋਈ ਨਹੀਂ, ਤੁਸੀਂ ਮੈਨੂੰ ਘਰ ਦੱਸ ਦਿਓ, ਮੈਂ ਛੱਡ ਆਉਣਾ।
ਪੈਨਸ਼ਨ ਮਿਲਦੀ ਮੈਨੂੰ ਤਾਂ ਨਹੀਂ ਕੋਈ ਝੱਲਦਾ ਮੈਨੂੰ, ਹੁਣ ਜੇ ਮੈਂ ਖਾਲੀ ਚਲੀ ਜਾਣਾ ਫੇਰ ਮੈਨੂੰ ਕਿੱਥੇ ਉਹ ਨਹੀਂ ਵੜਨ ਦੇਣਾ।
ਉਹ ਮਾਤਾ, ਮਾਤਾ, ਪੈਸੇ ਦੀ ਦੁਨੀਆ ਹੈ।
ਬਸ ਪੈਸੇ ਦੀ ਦੁਨੀਆ।
ਕਦੋਂ ਕਿਸੇ ਨਾਲ ਲੈ ਕੇ ਤੁਰੀਦਾ ਤਾਂ ਇਕੱਲੇ ਨਹੀਂ ਤੁਰੀਦਾ। ਅੱਜ ਕੱਲ੍ਹ ਤਾਂ 10-10 ਰੁਪਈਆਂ ਦੀ ਖਾਤਰ ਇੱਥੇ ਲੋਕ ਬੰਦਾ ਮਾਰਨ ਨੂੰ ਫਿਰਦੇ ਆ।
ਸੱਚੀ ਗੱਲ ਆ।
ਬੈਠੋ ਤੁਸੀਂ, ਬੈਠੋ, ਬਹਿ ਜਾਓ, ਛੱਡ ਆਉਂਦਾ ਮੈਂ ਘਰ। ਉਹ ਮਾਤਾ, ਜ਼ਮਾਨਾ ਜ਼ਮਾਨਾ ਬੜਾ ਖਰਾਬ ਆ ਮਾਤਾ, ਇਕੱਲੇ ਥੋੜ੍ਹਾ ਆਈਦਾ ਹੁੰਦਾ।
ਅੱਜ ਨਹੀਂ ਕੋਈ ਸਮਾਂ ਕੱਲਾ ਦਕੱਲਾ ਤੁਰਨੇ ਦਾ। ਇੱਥੇ ਕੇ ਵੜ ਗਿਆ ਕਿਤੇ, ਇੱਧਰ ਇੱਧਰ ਹੀ, ਇੱਧਰ ਹੀ, ਇੱਧਰ ਨੂੰ ਗਿਆ, ਪਤਾ ਨਹੀਂ ਕਿੱਧਰ ਨੂੰ ਭੱਜ ਗਿਆ, ਪਤਾ ਨਹੀਂ।
ਉਹ ਇੱਧਰ ਨੂੰ ਭੱਜ ਗਿਆ। ਮਾਤਾ, ਖੜਕਾਓ ਗੇਟ।
ਮਾਤਾ ਤੂੰ?
ਉਹ ਗੱਲ ਸੁਣ ਕਾਕਾ, ਇਹ ਮਾਤਾ ਨੂੰ ਕੱਲੀ ਨੂੰ ਤੁਸੀਂ ਪੈਨਸ਼ਨ ਲੈਣ ਭੇਜਿਆ, ਜ਼ਮਾਨਾ ਕਿਹੜਾ ਚੱਲਦਾ, ਤੁਸੀਂ ਨਾਲ ਨਹੀਂ ਜਾ ਸਕਦੇ ਭਲਾ?
ਪੈਨਸ਼ਨ ਅੱਜ? ਪੈਨਸ਼ਨ ਤਾਂ ਕੱਲ੍ਹ ਨੂੰ ਲੈਣ ਜਾਣਾ।
ਅੱਜ ਗਈ ਸੀ ਲੈਣ।
ਤੂੰ ਕਹਿੰਦਾ ਗਈ ਮਾਤਾ ਲੈਣ?
ਉਹ ਭਰਾਵਾ, ਮਾਤਾ ਨੂੰ ਤੂੰ ਕੀ ਤੈਨੂੰ ਦੱਸੀਏ।
ਅੰਦਰ ਤਾਂ ਬਹਿ ਲੈਣ ਦੇ ਮੈਨੂੰ, ਪਾਣੀ ਦਾ ਘੁੱਟ ਤਾਂ ਦੇ ਦੋ।
ਹਾਂ।
ਲੈ ਦੱਸ।
ਉਹ ਕਾਕਾ, ਮਾਤਾ ਪੈਨਸ਼ਨ ਲੈ ਕੇ ਆਉਂਦੀ ਸੀ, ਮਾਤਾ ਤੁਹਾਡੀ ਨੂੰ ਲੈ ਗਿਆ ਕੋਈ ਰਾਹ ਵਿੱਚ ਲੁੱਟ ਕੇ। ਇਹ ਤਾਂ ਵਿਚਾਰੀ ਉੱਥੇ ਲੱਗੀ ਹੋਈ ਸੀ ਪਿੱਟਣ।
ਕਿਆ?
ਉਹ ਤਾਂ ਉਧਰੋਂ ਮੈਂ ਆ ਗਿਆ ਤਾਂ ਵਿਚਾਰੀ ਉੱਥੇ, ਇੰਨਾ ਸ਼ੁਕਰ ਕਰੋ ਤੇ ਕੋਈ ਮਾਰ ਨਹੀਂ ਗਿਆ।
ਕੌਣ ਲੁੱਟ ਕੇ ਲੈ ਗਿਆ?
ਪਤਾ ਨਹੀਂ ਕੌਣ ਸੀ ਕੌਣ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਫਟਾਫਟ ਹੱਥ 'ਚੋਂ ਲਿਫਾਫਾ ਖੋਹਿਆ, ਖੋਹ ਕੇ ਸਕੂਟਰੀ ਤੇ ਸੀ, ਹੋ ਗਿਆ ਹੋ ਗਿਆ। ਉੱਥੇ ਕਿਹੜਾ ਕੋਈ ਪਤਾ ਲੱਗਿਆ ਕੌਣ ਸੀ ਕੌਣ ਨਹੀਂ।
ਲੈ ਦੱਸ, ਲੈ ਦੱਸ, ਕਿੰਨਾ ਗਈ ਸੀਗੀ?
ਨਿੰਦਰ ਨਾਲੇ ਗਈ ਸੀ, ਪਰਮਜੀਤ ਕਹਿੰਦਾ ਲੈ ਆਓ ਜਾ ਕੇ ਪੈਨਸ਼ਨ।
ਫੇ ਕੌਣ ਲੈ ਗਿਆ ਖੋ ਕੇ?
ਪਤਾ ਨਹੀਂ ਹੁਣ ਕੌਣ ਲੈ ਗਿਆ, ਮੈਂ ਕਿਹੜਾ ਪਛਾਣਿਆ।
ਉਹ ਕਾਕਾ, ਪੈਸੇ ਫੇਰ ਆ ਜਾਊਗੇ, ਪਹਿਲਾਂ ਮਾਤਾ ਨੂੰ ਵਿਚਾਰੀ ਨੂੰ ਪਾਣੀ ਧਾਣੀ ਪੁੱਛੋ।
ਲੈ ਦੱਸ।
ਕਿਹੜਾ ਜ਼ਮਾਨਾ ਚੱਲਦਾ, ਮਾਤਾ ਵਿਚਾਰੀ ਦਾ ਬੁਰਾ ਹਾਲ ਹੋ ਗਿਆ।
ਉਹ ਪੂਜਾ, ਪਾਣੀ ਲਿਆ ਦੇ ਗਲਾਸ। ਮਾਤਾ, ਪੈਨਸ਼ਨ ਤਾਂ ਅਸੀਂ ਕੱਲ ਨੂੰ ਲੈਣ ਜਾਣਾ ਸੀ,
ਕੱਲ ਨੂੰ ਹੀ ਲੈਣ ਜਾਣਾ ਸੀ ਪੁੱਤ, ਕੱਲ ਨੂੰ ਐਤਵਾਰ ਨਹੀਂ, ਕੱਲ ਨੂੰ ਛੁੱਟੀ ਆ।
ਫੇ ਪਰਸੋਂ ਨੂੰ ਲੈ ਆਂਦੇ ਆਪਾਂ।
ਆ ਪਾਣੀ ਫੜਾਓ ਭਾਜੀ, ਆ ਲਓ ਪਾਣੀ।
ਪਰਸੋਂ ਨੂੰ ਵੀ ਸਰਕਾਰੀ ਛੁੱਟੀ ਆ ਪੁੱਤ।
ਲੈ
ਮੈਂ ਤਾਂ ਤਾਂ ਚਲੀ ਗਈ, ਮੈਂ ਕਿਹਾ ਨਿਆਣੇ ਖਰਚੇ ਤੇ ਔਖੇ ਹੁੰਦੇ ਹੋਣਗੇ, ਮੈਂ ਪੈਨਸ਼ਨ ਲਿਆ ਕੇ ਤੇ ਮੈਂ ਤੁਹਾਨੂੰ ਦੇ ਆਵਾਂ।
ਮੰਮੀ, ਆ ਪਾਣੀ।
ਫੋਨ ਕਰ ਹਟੇ, ਤੈਨੂੰ ਵੀ ਕੀਤਾ ਫੋਨ, ਤੂੰ ਵੀ ਨਹੀਂ ਚੱਕਿਆ। ਪੂਜਾ ਨੂੰ ਵੀ ਕੀਤਾ ਫੋਨ, ਇਹਨੇ ਵੀ ਨਹੀਂ ਚੱਕਿਆ।
ਤੂੰ ਨਹੀਂ ਚੱਕਣ ਦਿੰਦੀ ਮੈਨੂੰ ਫੋਨ ਹੈ। ਉਹ ਪੈਨਸ਼ਨ ਦੇਖ ਲੈ ਕਢਾ ਕੇ ਲਿਆਈ ਆ, ਉਹ ਪਤਾ ਨਹੀਂ ਕੌਣ ਲੈ ਗਿਆ ਚੱਕ ਕੇ, ਕਹਿੰਦੀ ਚੋਰ ਖੋ ਕੇ ਲੈ ਗਿਆ ਕੋਈ ਹੈ। ਉਹ 2 ਮਹੀਨੇ ਪਹਿਲਾਂ ਉਹ ਪੰਮਾ ਚੋਰ, ਉਹਨੇ ਖੋਹ ਲਈ ਆ ਪੈਨਸ਼ਨ। ਹੁਣ ਪਤਾ ਨਹੀਂ ਕੋਈ ਨਵਾਂ ਹੀ ਚੋਰ ਉਹ ਲੈ ਗਿਆ ਪੈਨਸ਼ਨ। ਕਿੱਦਾਂ ਸਰੂਗਾ? ਉੱਤੇ ਤੂੰ ਨਹੀਂ ਫੋਨ ਚੱਕਣ ਦਿੰਦੀ।
ਨਹੀਂ ਨਹੀਂ, ਮੈਨੂੰ ਕੀ ਪਤਾ ਸੀ ਵੀ ਉਹ ਪੈਨਸ਼ਨ ਲਈ ਫੋਨ ਕਰਦੇ ਆ। ਮੈਂ ਸੋਚਿਆ ਅੱਜ 31 ਤਰੀਕ ਹੋਈ ਆ ਵੀ ਕਹਿੰਦੇ ਹੋਣੇ ਆ ਵੀ ਬੁੜੀ ਨੂੰ ਲੈ ਜਾਣ ਆ ਕੇ।
ਫੇਰ ਕੀ ਹੋ ਗਿਆ, ਇੱਕ ਦਿਨ ਪਹਿਲਾਂ ਆ ਜਾਂਦੀ, ਪੈਨਸ਼ਨ ਤਾਂ ਨਾ ਹੱਥੋਂ ਜਾਂਦੀ। ਲੈ ਲੈ ਹੁਣ ਖਰਚੇ ਦਾ ਅੱਗੇ ਤੰਗ ਹੋਏ ਪਏ ਆਂ ਅਸੀਂ।
ਮਾਤਾ, ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਕੌਣ ਕਹਿੰਦਾ ਸੀ ਕੱਲੀ ਜਾ ਪੈਨਸ਼ਨ ਲੈਣ?
ਮੈਂ ਕੱਲੀ ਕਾਹਨੂੰ ਗਈ ਆ, ਨਿੰਦਰ ਨੂੰ ਲੈ ਕੇ ਗਈ ਸੀ ਨਾਲ। ਪੈਨਸ਼ਨ ਲਿਆ ਕੇ ਉਹ ਮੈਨੂੰ ਰਾਹ 'ਚ ਲਾ ਗਈ, ਕਹਿੰਦੀ ਮੈਂ ਨਹੀਂ ਘਰ ਜਾਣਾ, ਤੁਰ ਕੇ ਜਾ।
ਨਹੀਂ, ਅੱਗੇ ਦਰਿਆ ਪੈਂਦਾ ਸੀ ਉਹਨੂੰ ਛੱਡ ਕੇ ਜਾਣ ਨੂੰ।
ਮੇਰੀ ਗੱਲ ਸੁਣ, ਤੁਸੀਂ ਆਉਣ ਜੋਗੀ ਉਹਨੂੰ ਛੱਡਿਆ, ਉਹ ਕਹਿੰਦੀ ਮੈਂ ਨਹੀਂ ਜਾਣਾ ਉਹਨਾਂ ਦੇ ਘਰ, ਮੈਂ ਨਹੀਂ ਮੱਥੇ ਲੱਗਣਾ ਉਹਨਾਂ ਦੇ।
ਪੂਜਾ, 1,60,000 ਰੁਪਈਆ ਬਣਦਾ। ਪਹਿਲਾਂ ਉਹ ਖਾ ਗਿਆ 2 ਮਹੀਨਿਆਂ ਦੀ, ਆ ਤੀਜਾ ਚੋਰ ਲੈ ਗਿਆ ਖੋ ਕੇ, ਅਗਲੇ ਮਹੀਨੇ ਦੀ ਫੇਰ ਉਹਨੇ ਸਾਂਭ ਲੈਣੀ ਆ।
ਮੇਰੀ ਗੱਲ ਸੁਣ, ਗਲਤੀ ਸਾਰੀ ਬੁੜੀ ਦੀ ਆ।
ਬੁੜੀ ਦੀ ਆ ਗਲਤੀ, ਤੇਰੀ ਵੀ ਆ, ਤੂੰ ਵੀ ਨਹੀਂ ਮੈਨੂੰ ਫੋਨ ਚੱਕਣ ਦਿੱਤਾ।
ਉਹ ਕਾਕਾ, ਤੁਸੀਂ ਮਾਤਾ ਜੀ ਵਿਚਾਰੀ ਦੀ ਖਬਰਦਾਰ ਪੁੱਛੋ, ਕੋਈ ਸੱਟ ਫੇਟ ਤਾਂ ਹੀ ਲੱਗ ਗਈ। ਤੁਸੀਂ ਪੈਸਾ ਪੈਸਾ ਪੈਨਸ਼ਨ ਪੈਨਸ਼ਨ ਕਰੀ ਜਾਂਦੇ, ਆਖਰ ਤੁਹਾਡੀ ਮਾਂ ਆ। ਮਾਂ ਪਹਿਲਾਂ ਆ, ਪੈਸਾ ਬਾਅਦ ਚ। ਤੁਸੀਂ ਪੈਸਾ ਪੈਸਾ ਕਰੀ ਜਾਂਦੇ, ਪੈਸਾ ਕਮਾ ਲਓਗੇ। ਜੇ ਮਾਂ ਤੇ ਕੁਝ ਮਾਰ ਜਾਂਦੇ, ਮਾਂ ਤੁਹਾਡੇ ਕੋਲੋਂ ਜਾਂਦੀ ਰਹਿੰਦੀ, ਫੇਰ ਕੀ ਹੁੰਦਾ? ਮਾਤਾ ਪੈਸਾ ਪੈਸਾ ਹੀ ਕਰੀ ਜਾਂਦੇ ਨਿਆਣੇ ਤੇਰੇ।
ਬਸ ਹੁਣ ਸਮਾਂ ਹੀ ਇਦਾਂ ਦਾ ਆ, ਹੁਣ ਕੋਈ ਗੱਲ ਕਰਨ ਵਾਲੀ ਨਹੀਂ।
ਭਾਜੀ, ਮੇਰੀ ਸੁਣ ਲੈ ਗੱਲ ਇੱਕ, ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ, ਠੀਕ ਆ? ਤੂੰ ਛੱਡ ਗਿਆ, ਤੇਰਾ ਧੰਨਵਾਦ ਇੰਨਾ ਹੀ ਬਹੁਤ ਆ। ਤੇਰੇ ਮੂਹਰੇ ਜੋੜੇ ਹੱਥ, ਜਾ ਭਰਾਵਾ ਆਪਣੇ ਘਰ ਨੂੰ। ਹਾਂ, ਸਾਨੂੰ ਵੀ ਪਤਾ ਆ, ਸਾਡੇ ਘਰ ਦੇ ਪਰਸਨਲ ਮੈਟਰ ਦੇ ਵਿੱਚ ਨਾ ਪੈ ਤੂੰ।
ਉਹ ਮੈਂ ਤਾਂ ਉਹ ਮੇਰੀ ਗੱਲ, ਮੈਂ ਤਾਂ ਕਾਕਾ ਇੱਕ ਇਨਸਾਨੀਅਤ ਦੇ ਤੌਰ ਤੇ ਛੱਡਣ ਆ ਗਿਆ ਮਾਤਾ ਨੂੰ, ਠੀਕ ਆ ਭਰਾਵਾ?
ਪਤਾ ਆ ਭਰਾਵਾ, ਸਾਨੂੰ ਵੀ ਇਨਸਾਨੀਅਤ ਪਤਾ ਆ।
ਜੇ ਤੇਰੀ ਵਾਲੀ ਗੱਲ ਆ ਤਾਂ ਚੱਲ ਜਾਂਦਾ, ਮੈਂ ਕੀ ਲੈਣਾ, ਤੁਹਾਡੀ ਮਾਤਾ ਆ, ਤੁਹਾਡੀ ਮਰਜ਼ੀ, ਆਪਾਂ ਕੀ ਲੈਣਾ, ਆਪਾਂ ਇਨਸਾਨੀਅਤ ਦੇ ਨਾਂ ਤੇ ਛੱਡਣ ਆ ਗਿਆ।
ਹਾਂ ਹਾਂ, ਪਤਾ ਆ, ਸਾਡੀ ਮਾਤਾ ਆ। ਧੰਨਵਾਦ ਤੇਰਾ ਬਹੁਤ ਬਹੁਤ, ਆਇਆ ਤੂੰ, ਠੀਕ ਆ ਭਰਾਵਾ।
ਚੰਗਾ ਭਰਾਵਾ, ਚੰਗਾ ਮਾਤਾ।
ਚੰਗਾ ਪੁੱਤ, ਚੰਗਾ।
ਲੈ ਮਾਤਾ, ਉਹ ਤਾਂ ਕੋਈ ਬਾਹਰ ਦੇ ਲੁਟੇਰੇ ਸੀ, ਉਹਨਾਂ ਤੋਂ ਵੱਡੇ ਲੁਟੇਰੇ ਤਾਂ ਤੇਰੇ ਘਰ ਬੈਠੇ ਆ, ਜਿਨ੍ਹਾਂ ਨੂੰ ਤੇਰੀ ਜਾਨ ਦੀ ਫਿਕਰ ਨਹੀਂ, ਸਿਰਫ ਪੈਸਿਆਂ ਦੀ ਫਿਕਰ ਆ। ਉਹ ਵੱਲਾ ਤੁਹਾਡੇ ਬੰਦੇ ਬਣਨ ਨੂੰ ਫਿਰਦੇ ਆ। ਮਾਤਾ ਦਾ ਫਿਕਰ ਨਹੀਂ, ਪੈਸੇ ਦਾ ਫਿਕਰ ਆ।
ਹਾਂ ਹਾਂ, ਸਾਨੂੰ ਪੈਨਸ਼ਨ ਪਿਆਰੀ ਆ। ਆ ਗਿਆ ਵੱਡਾ ਸਾਨੂੰ ਮੱਤਾਂ ਦੇਣ ਲਈ। ਹੈਂ, ਦੇਖ ਤਾਂ ਸਹੀ, ਤੁਰਿਆ ਜਾਂਦਾ ਨਾਲੇ ਮੁੜ ਮੁੜ ਕਰੀ ਜਾਂਦਾ।
ਨਹੀਂ, ਉਹਨੂੰ ਸ਼ਰਮ ਨਹੀਂ ਆਂਦੀ? ਪੈਨਸ਼ਨ ਲੈ ਕੇ ਰਸਤੇ ਦੇ ਵਿੱਚ ਉਤਾਰ ਦਿੱਤਾ, ਘਰ ਛੱਡਣ ਤੇ ਮੌਤ ਪੈਂਦੀ ਸੀ ਉਹਨੂੰ।
ਪੂਜਾ ਪੁੱਤ, ਮੈਨੂੰ ਸ਼ਿਕੰਜਵੀ ਦਾ ਹੀ ਗਲਾਸ ਬਣਾ ਦਿਓ, ਮੇਰਾ ਤਾਂ ਦਿਲ ਬਹੁਤ ਘਟਦਾ। ਮੈਂ ਤਾਂ ਉੱਥੇ ਮਸੀਂ ਡਿੱਗਣ ਤੋਂ ਬਚੀ, ਕੁਦਰਤੀ ਉਹ ਮੁੰਡਾ ਆ ਗਿਆ ਜਿਹੜਾ ਮੈਨੂੰ ਛੱਡ ਕੇ ਗਿਆ ਇੱਥੇ। ਉਹਨੇ ਵਿਚਾਰੇ ਨੇ ਮੈਨੂੰ ਫੜਿਆ, ਫੜ ਕੇ ਤਾਂ ਸਕੂਟਰੀ ਤੇ ਬਿਠਾਲ ਕੇ ਮੈਨੂੰ ਇੱਥੇ ਛੱਡ ਕੇ ਗਿਆ। ਮੇਰਾ ਬਹੁਤ ਬੁਰਾ ਹਾਲ ਹੋਇਆ। ਮੈਨੂੰ ਸ਼ਿਕੰਜਵੀ ਦਾ ਗਲਾਸ ਬਣਾ ਦੇ।
ਲੈ ਲੈ ਮਾਤਾ, ਦਿਲ ਤਾਂ ਸਾਡਾ ਘਟਦਾ, ਤੇਰਾ ਕਾਹਦਾ ਦਿਲ ਘਟਦਾ ਜਿਹੜੀ ਲੁੱਟ ਹੋ ਕੇ ਆ ਗਈ ਆ? ਉਹ 4 ਮਹੀਨਿਆਂ ਦੀ ਪੈਨਸ਼ਨ ਸਾਡੇ ਹੱਥੋਂ ਜਾਂਦੀ ਲੱਗੀ।
ਲੈ ਇਹਨੂੰ ਸਕੰਜਵੀ ਪਿਲਾ ਦੋ ਹੁਣ।
ਦਿਲ ਘਟਦਾ ਇਹਦਾ। ਲੈ
ਉੱਥੋਂ ਪੀ ਕੇ ਹੀ ਆਈ ਹੋਣੀ ਆ।
ਪਲਾਈ ਨਹੀਂ ਉਹਨੇ। ਨਹੀਂ ਕਰ ਲੈ ਹੁਣ ਇੱਕ ਦਿਨ ਦਾ ਸਰਫਾ ਹੈ, ਰੋਕਦੀ ਸੀ ਮੈਨੂੰ, ਫੋਨ ਨਹੀਂ ਚੱਕਣ ਦਿੱਤਾ ਤੂੰ। ਲੈ ਹੁਣ ਦੇਖ ਲੈ, ਲੈ ਲੈ ਪੈਨਸ਼ਨ ਹੁਣ।
ਹੁਣ ਲੜਾਈ ਕਾਹਦੇ ਲਈ ਕਰੀ ਜਾਂਦੇ ਆ? ਜੋ ਹੋ ਗਿਆ ਹੋ ਗਿਆ। ਇੰਨਾ ਸ਼ੁਕਰ ਕਰੋ ਮੈਂ ਬਚ ਕੇ ਆ ਗਈ, ਨਹੀਂ ਤਾਂ ਪਤਾ ਨਹੀਂ ਅਗਲੇ ਨੇ ਕੀ ਮਾਰਨਾ ਸੀ ਮੇਰੇ।
ਤੇਰੇ ਕੀ ਮਾਰਨਾ ਸੀ? ਖੋਹ ਕੇ ਤਾਂ ਲੈ ਗਏ ਤੇਤੋਂ ਪੈਨਸ਼ਨ ਉਹ। ਮਾਰਨਾ ਸੀ ਤੇਰੇ, ਤੇਤੋਂ ਕੀ ਲੈਣਾ ਸੀ ਉਹਨੇ? ਜੋ ਚਾਹੀਦਾ ਸੀ ਅਗਲੇ ਲੈ ਗਏ ਆ।
ਕਹਿੰਦੀ ਤਾਂ ਦੇਖ ਕਿੱਦਾਂ ਆ ਕਿ ਮੈਂ ਹੁਣ ਚੱਲ ਕੋਈ ਨਹੀਂ, ਖੋਹ ਕੇ ਲੈ ਗਏ, ਅਸੀਂ ਮਹੀਨਾ ਕਿੱਦਾਂ ਕੱਢਣਾ, ਪਿਛਲਾ ਮਹੀਨਾ ਕਿੱਦਾਂ ਕੱਢਿਆ ਅਸੀਂ।
ਮਾਤਾ, ਤੈਨੂੰ ਮਹੀਨੇ ਦੀ ਦਵਾਈ ਲੈ ਕੇ ਦਿੱਤੀ ਕਿ ਐਦਾਂ ਹੀ ਭੇਜਿਆ? ਨਾਲੇ ਕੱਪੜੇ ਕਿੱਥੇ ਆ ਤੇਰੇ?
ਪੁੱਤ, ਦਵਾਈ ਤਾਂ ਪੈਨਸ਼ਨ ਦੀ ਲੈਣੀ ਸੀ, ਪੈਸੇ ਤਾਂ ਚੋਰ ਖੋਹ ਕੇ ਲੈ ਗਏ ਤੇ ਦਵਾਈ ਕਾਹਦੀ ਲੈਣੀ ਸੀ? ਨਾਲੇ ਦੋ ਤਾਂ ਸੂਟ ਸੀ ਮੇਰੇ ਕੋਲ, ਇੱਕ ਉਹ ਪੁਰਾਣਾ ਜਿਹਾ ਸੀ, ਉਹ ਮੈਂ ਉੱਥੇ ਛੱਡ ਆਈ, ਇੱਕ ਮੈਂ ਪਾ ਆਇਆ। ਮੈਂ ਕਿਹਾ ਚੱਲ ਪੈਨਸ਼ਨ ਹੁਣ ਮੈਨੂੰ ਮਿਲ ਜਾਣੀ ਆ, ਚੱਲ ਮੈਨੂੰ ਪੂਜਾ ਇੱਕ ਅੱਧਾ ਸੂਟ ਹੋਰ ਲੈ ਦਊਂਗੀ।
ਲੈ ਪੂਜਾ ਲੈ ਦੂਗੀ ਸੂਟ।
ਨਾ ਮਾਤਾ, ਮੈਂ ਕਿਹੜਾ ਇੱਥੇ ਬੁਟੀਕ ਖੋਲਿਆ ਆ ਵੀ ਜਿਹੜਾ ਤੈਨੂੰ ਦੋ ਸੂਟ ਸਵਾ ਕੇ ਦੇ ਦੂੰਗੀ ਮੈਂ? ਹੱਦ ਕਰਦੀ ਆ, ਨਾਲੇ ਪੈਨਸ਼ਨ ਲਟਾਇਆ ਆ, ਨਾਲੇ ਹੁਣ ਸਾਨੂੰ ਆ ਕੇ ਕਹਿਣ ਲੱਗ ਪਈ ਆ ਮੇਰੇ ਲਈ ਖਰਚਾ ਕਰ ਦੋ, ਮੈਨੂੰ ਸੂਟ ਸਵਾ ਦੂਗੀ।
ਉਹ ਚੱਲ ਮੈਂ ਪੈਨਸ਼ਨ ਚੋਂ ਹੀ ਸਮਾਣੇ ਸੀ, ਹੁਣ ਉਹ ਤਾਂ ਲੱਗ ਗਏ ਕਿਸੇ ਦੇ ਨੇਗ।
ਮਾਤਾ, ਉਹਨੂੰ ਵੱਡੇ ਨੂੰ ਫੋਨ ਕਰ ਲਾ, ਨਾ ਮੇਰੇ ਤੋਂ ਸੂਟ ਲੈ ਕੇ ਦੇ ਹੋਣੇ ਆ, ਨਾ ਮੇਰੇ ਤੋਂ ਦਵਾਈ ਲੈ ਕੇ ਦੇ ਹੋਣੀ ਆ। ਆ ਮੈਂ ਜੋੜੇ ਤੇਰੇ ਮੋਹਰੇ ਹੱਥ ਆ, ਮੇਰੇ ਤਾਂ ਹੱਥ ਖੜੇ ਆ।
ਮੇਰੀ ਗੱਲ ਸੁਣ, ਸਬਰ ਕਰ ਲਾ, ਅਗਲੇ ਮਹੀਨੇ ਦੀ ਵੀ ਆਈ ਪੈਨਸ਼ਨ।
ਉਹ ਤੇਰਾ ਦਿਮਾਗ ਹਿੱਲਿਆ ਆ? ਕਾਹਨੂੰ ਮੈਨੂੰ ਕਲਪਾਇਆ ਪਿਆ ਤੂੰ? ਤੈਨੂੰ ਕੋਈ ਚੇਤਾ ਰਹਿੰਦਾ ਕਿ ਨਹੀਂ? ਉਹ ਅਗਲੇ ਮਹੀਨੇ ਵੀ ਪੈਨਸ਼ਨ ਉਹਦੀ ਆ।
ਉਹਦੀ ਵਾਰੀ ਆ ਅਗਲੇ ਮਹੀਨੇ ਵੀ, ਇੱਥੇ ਦੇਖ ਲਈ ਪੈਨਸ਼ਨਾਂ।
ਪੁੱਤ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਨਾਲੇ ਉਹਦਾ ਪੰਮੇ ਦਾ ਕੀ ਕਸੂਰ ਆ? ਪੈਨਸ਼ਨ ਤਾਂ ਚੋਰ ਲੈ ਗਏ ਖੋਹ ਕੇ।
ਫੇਰ ਇਹਦਾ ਮੇਰਾ ਕਸੂਰ ਵਾ? ਮੇਰਾ ਕਸੂਰ ਵਾ? ਐਤਕੀ ਚੋਰ ਖੋਹ ਕੇ ਲੈ ਗਏ, ਪਹਿਲਾਂ ਉਹ ਚੋਰ ਖਾ ਗਿਆ ਪੰਮਾ ਚੋਰ ਪੈਨਸ਼ਨ। ਹੈਂ? ਮੇਰੀ ਗੱਲ ਸੁਣ ਲੈ ਮਾਤਾ, ਮੇਤੋਂ ਨਹੀਂ ਰੋਟੀਆਂ ਦੇ ਹੁੰਦੀਆਂ, ਤੂੰ ਕਰ ਜਿੱਦਾਂ ਮਰਜ਼ੀ ਕਰ, ਉਹਨੂੰ ਫੋਨ ਕਰ।
ਉਹਨਾਂ ਨਾਲ ਰਲ ਕੇ ਪਿਛਲੇ ਮਹੀਨੇ ਦੀ ਵੀ ਪੈਨਸ਼ਨ ਉਹਨਾਂ ਨੂੰ ਖਿਲਾ ਦਿੱਤੀ। ਹੁਣ ਅਸੀਂ ਇਸ ਮਹੀਨੇ ਆਹ ਮਹੀਨਾ ਕਿੱਦਾਂ ਕੱਢਣਾ ਆ?
ਪਤਾ ਮਾਤਾ ਤੈਨੂੰ ਵੀ ਸਾਰਾ ਆ ਕਿ ਪੈਨਸ਼ਨ ਖਾਧੀ ਆ ਪੰਮੇ ਨੇ। ਤੇਰੇ ਕੱਪੜੇ ਤੇਰੇ ਬੈਗ ਦੇ ਵਿੱਚ ਪਾਈ ਹੋਈ ਸੀ, ਤੈਨੂੰ ਸਾਰਾ ਪਤਾ ਆ, ਤੂੰ ਸਾਨੂੰ ਦੱਸਦੀ ਨਹੀਂ ਹੈਗੀ। ਉਹ ਬੜੇ ਚ ਤੇਰਾ ਤੇਜ ਆ ਗਿਆ ਆ ਜ਼ਿਆਦਾ।
ਮਾਤਾ, ਜੇ ਤੇਰੇ ਕੋਲ ਸਾਡੇ ਲਈ ਪੈਨਸ਼ਨ ਨਹੀਂ ਤਾਂ ਸਾਡੇ ਕੋਲ ਤੇਰੇ ਲਈ ਰੋਟੀ ਨਹੀਂ। ਚੱਲ।
ਪੂਜਾ, ਛਿੰਦੇ, ਮੈਂ ਦਵਾਈ ਤੋਂ ਬਿਨਾਂ ਹੀ ਰਹਿ ਲੂੰਗੀ, ਮੈਂ ਕਸ਼ਟ ਸਹਿ ਲੂੰਗੀ, ਪਰ ਮੈਨੂੰ ਦੁਬਾਰਾ ਨਾ ਭੇਜੋ ਤੁਸੀਂ।
ਮਾਤਾ, ਮੈਂ ਕਰਦਾ ਪੰਮੇ ਨੂੰ ਫੋਨ। ਸਾਨੂੰ ਪਤਾ ਤੂੰ ਹੁਣ ਤਾਂ ਕਹਿੰਨੀ ਆ ਕਿ ਮੈਂ ਦਵਾਈ ਤੋਂ ਬਿਨਾਂ ਰਹਿ ਲੂੰਗੀ, ਮੈਂ ਕਸ਼ਟ ਕੱਟ ਲੂੰਗੀ। ਸਾਨੂੰ ਪਤਾ ਅੱਧੀ ਅੱਧੀ ਰਾਤ ਨੂੰ ਉੱਠ ਕੇ ਤਾਂ ਬਹੁਤ ਪਾਣੇ ਆ। ਸਾਡਾ ਵੀ ਤੂੰ ਜੀਣਾ ਹਰਾਮ ਕਰਨਾ ਨਾ, ਸਾਨੂੰ ਤੂੰ ਸੌਣ ਦੇਣਾ ਰਾਤ ਨੂੰ। ਮੈਂ ਕਰਦਾ ਪੰਮੇ ਨੂੰ ਫੋਨ। ਹੈਲੋ।
ਹਾਂ ਸ਼ਿੰਦੇ, ਹੁਣ ਕੀ ਹੋਇਆ? ਹੁਣ ਕਾਹਤੇ ਫੋਨ ਕਰਦਾ ਆ? ਹੁਣ ਤਾਂ ਮਾਤਾ ਪੈਨਸ਼ਨ ਲੈ ਕੇ ਆ ਗਈ ਘਰ, ਤੇਰਾ ਹਜੇ ਵੀ ਗੋਲਾ ਟਿਕਾਣੇ ਨਹੀਂ ਆਇਆ।
ਉਹ ਚੁੱਪ ਕਰ ਜਾ ਭਰਾਵਾ, ਚੁੱਪ ਕਰ ਜਾ। ਮਾਤਾ ਕੋਈ ਪੈਨਸ਼ਨ ਨਹੀਂ ਲੈ ਕੇ ਆਈ। ਜਦੋਂ ਆਂਦੀ ਸੀ ਨਾ ਪੈਨਸ਼ਨ ਲੈ ਕੇ ਰਸਤੇ 'ਚ ਕੋਈ ਕਹਿੰਦੀ ਮੈਨੂੰ ਚੋਰ ਪੈ ਗਿਆ, ਪੈਨਸ਼ਨ ਖੋਹ ਕੇ ਲੈ ਗਿਆ ਇੱਥੋਂ।
ਉਹ ਚੁੱਪ ਕਰ, ਉਹ ਚੁੱਪ ਕਰ, ਲੈ ਗਿਆ ਚੋਰ ਖੋਹ ਕੇ ਪੈਨਸ਼ਨ।
ਉਹ ਭਰਾਵਾ ਮੇਰੀ ਗੱਲ ਸੁਣ ਲੈ ਇੱਕ, ਮੇਤੋਂ ਨਹੀਂ ਰੱਖ ਹੁੰਦਾ, ਇਹਨੂੰ ਲੈ ਜਾ ਇੱਥੋਂ ਆ ਕੇ। ਮੈਂ ਲੱਗਾ ਇਹਨੂੰ ਬਾਹਰ ਕੱਢਣ ਘਰੋਂ।
ਉਹ ਤੂੰ ਮੈਨੂੰ ਬੇਵਕੂਫ ਨਾ ਬਣਾ ਬਹੁਤਾ।
ਕਿਉਂ, ਮੈਂ ਕਾਹਨੂੰ ਬੇਵਕੂਫ ਬਣਾਉਣਾ? ਮੈਨੂੰ ਕੀ ਲੋੜ ਪਈ ਹੈ ਬੇਵਕੂਫ ਬਣਾਉਣ ਦੀ? ਉਹ ਤੋਂ ਭਰਾਵਾ ਸੱਚੀ ਕੋ ਪੈਸੇ ਖੋਹ ਕੇ ਲੈ ਗਿਆ।
ਇਹ ਸੱਚੀ ਗੱਲ ਵਾ?
ਆਹੋ ਸੱਚੀ ਗੱਲ ਵਾ, ਮੈਨੂੰ ਕੀ ਪਤਾ ਕੌਣ ਖੋਹ ਕੇ ਲੈ ਗਿਆ, ਕੌਣ ਨਹੀਂ ਖੋਹ ਕੇ ਲੈ ਗਿਆ ਉੱਤੋਂ।
ਚੱਲ ਫਿਰ ਉਹਦੇ ਵਿੱਚ ਮੇਰੀ ਕੀ ਟੈਨਸ਼ਨ ਆ? ਤੇਰੇ ਘਰ ਨੂੰ ਆਉਂਦੇ।
ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲੈ, ਪਹਿਲਾਂ ਤੂੰ ਉਦੋਂ ਵੀ 2 ਮਹੀਨੇ ਦੀ ਪੈਨਸ਼ਨ ਖਾ ਗਿਆ, ਠੀਕ ਆ? ਆ ਹੁਣ ਤੀਜੀ ਵਾਰ ਕਹਿੰਦੇ ਚੋਰ ਖੋਹ ਕੇ ਲੈ ਗਿਆ। ਮੈਨੂੰ ਨਹੀਂ ਪਤਾ, ਮੈਂ ਲੱਗਾ ਇਹਨੂੰ ਕੱਢਣ, ਲੈ ਕੇ ਜਾ ਜਿੱਦਾਂ ਮਰਜ਼ੀ।
ਉਹ ਸੁਣ ਲੈ ਮੇਰੀ ਗੱਲ, ਅਸੀਂ
ਤੂੰ ਕੋਈ ਦਵਾਈ ਵੀ ਨਹੀਂ ਲੈ ਕੇ ਦਿੱਤੀ।
ਹੈਂ?
ਨਿੰਦਰ ਨੇ ਪੈਨਸ਼ਨ ਲੈ ਕੇ ਭੇਜ ਦਿੱਤਾ, ਅੱਗੇ ਦੀ ਜ਼ਿੰਮੇਵਾਰੀ ਤੇਰੀ ਆ। ਮਹੀਨਾ ਇੱਕ ਰੱਖ ਮਾਤਾ ਨੂੰ ਚੁੱਪ ਕਰਕੇ।
ਮੇਰੀ ਗੱਲ ਸੁਣ ਲੈ, ਨਹੀਂ ਨਿੰਦਰ ਫੇ ਘਰ ਛੱਡ ਕੇ ਜਾਂਦੀ, ਰਾਹ 'ਚ ਕਿਉਂ ਛੱਡਿਆ ਸੀ ਉਹਨੇ?
ਨਹੀਂ ਠੇਕਾ ਲਿਆ ਆ।
ਹੈਂ? ਠੇਕਾ ਲਿਆ ਆ, ਫੇਰ ਤੁਸੀਂ ਆਪੇ ਪੈਨਸ਼ਨ ਲੈਣੀ ਸੀਗੀ ਜਾ ਕੇ।
ਫਿਰ ਨਹੀਂ ਜਦੋਂ ਤੈਨੂੰ ਫੋਨ ਕਰਦੇ ਸੀ ਆ ਕੇ ਲੈ ਜਾਂਦਾ, ਫੋਨ ਕਾਹਦੇ ਨਹੀਂ ਚੱਕਿਆ?
ਮੇਰੀ ਗੱਲ ਸੁਣ ਲੈ, ਨਾ ਤੁਸੀਂ ਦਵਾਈ ਨਹੀਂ, ਨਾ ਤੁਸੀਂ ਦਵਾਈ ਲੈ ਕੇ ਭੇਜਿਆ ਇਹਨੂੰ।
ਕਾਹਦੇ ਦਵਾਈ ਲੈ ਕੇ ਭੇਜ ਦੇ? ਪੈਸੇ ਲੈ ਕੇ ਆਈ ਆ, ਬੰਦਿਆਂ ਵਾਂਗੂ ਦਵਾਈ ਲੈ ਦੇ, ਇੱਥੇ ਰੱਖ, ਮੈਂ ਨਹੀਂ ਆਉਣਾ।
ਆ ਲੈ ਕੱਟਤਾ ਫੋਨ।
ਤੂੰ ਚੁੱਪ ਕਰਕੇ ਛੱਡ ਕੇ ਆ ਮਾਤਾ ਨੂੰ।
ਕਹਿੰਦਾ ਮੈਂ ਨਹੀਂ ਆਣਾ, ਸਾਂਭ ਨਾ ਸਾਂਭ, ਲੈ ਕੇ ਦੇ ਕਹਿੰਦਾ ਦਵਾਈਆਂ ਆਪੇ ਹੀ। ਕਹਿੰਦਾ ਪੈਨਸ਼ਨ ਲੈ ਕੇ ਇੱਥੋਂ ਕਹਿੰਦਾ ਚਲੇ ਗਈ ਆ ਉਹ। ਕਹਿੰਦਾ ਹੁਣ ਖੁਸ਼ ਵਾਂ ਤੂੰ, ਹੁਣ ਤਾਂ ਪਹੁੰਚ ਗਈ ਹੋਣੀ ਪੈਨਸ਼ਨ ਤੈਨੂੰ। ਉਹ ਤਾਂ ਮੂਹਰੇ ਏਦਾਂ ਦੀਆਂ ਗੱਲਾਂ ਕਰਦਾ ਆ, ਉਹ ਮੰਨਦਾ ਹੀ ਨਹੀਂ। ਮੈਂ ਕਿਹਾ ਰਸਤੇ 'ਚ ਖੋਹ ਕੇ ਲੈ ਗਏ ਉੱਤੋਂ, ਪਤਾ ਨਹੀਂ ਮਾਤਾ ਕਹਿੰਦੀ ਚੋਰ ਪੈ ਗਏ ਮੈਨੂੰ। ਪੂਜਾ, ਆ ਚਾਹ ਦਾ ਘੁੱਟ ਲਿਆ ਕੇ ਦੇ ਮਾਤਾ ਨੂੰ, ਠੀਕ ਆ? ਮੈਂ ਛੱਡ ਕੇ ਆਵਾਂ, ਕੱਢਾਂ ਜਦ ਤੱਕ ਸਕੂਟਰੀ ਬਾਹਰ। ਉਹ ਤਾਂ ਮੂਹਰੇ ਹਲਕਿਆਂ ਵਾਂਗੂ ਪੈਂਦਾ ਆ, ਉਹ ਨਹੀਂ ਸੁਣਦਾ ਕਿਸੇ ਦੀ। ਜੇ ਮਾਤਾ ਨੂੰ ਕੱਲੀ ਨੂੰ ਭੇਜਤਾ, ਇਹ ਨਾ ਹੋਵੇ ਕਿਤੇ ਹੋਰੇ ਪਾਸੇ ਜਾ ਵੜੇ ਉਦਣ ਵਾਂਗੂ। ਇਸ ਲਈ ਮੈਂ ਆਪ ਛੱਡ ਕੇ ਆਣਾ ਇਹਨੂੰ ਜਾ ਕੇ।
ਲਿਆ ਦਿੰਨੀ ਆ ਚਾਹ।
ਜਲਦੀ ਬਣਾ ਘੁੱਟ ਚਾਹ ਦਾ, ਇਹਨੂੰ ਛੱਡ ਕੇ ਆਵਾਂ।